ਹੈਲੋ, ਹਾਂਜੀ, ਕੀ ਹਾਲ ਚਾਲ ਆ ਮਿੱਤਰੋ? ਕਿਵੇਂ ਆ ਵੀਰੇ? ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਲੈ ਵੀ ਸਵੇਰ ਦਾ ਟਾਈਮ ਆ, ਚਾਰ ਵਜੇ ਘਰੋਂ ਤੁਰ ਪਿਆ ਸੀ ਸਮਾਣੇ ਨੂੰ। ਇਸ ਟਾਈਮ ਹੈਗੇ ਆਪਾਂ ਗੋਬਿੰਦਗੜ੍ਹ ਮੰਡੀ ਆ ਕੇ, ਹਲਕਾ ਹਲਕਾ ਦਿਨ ਚੜਿਆ। ਇਸ ਟਾਈਮ ਗੋਬਿੰਦਗੜ੍ਹ ਮੰਡੀ ਆ ਤੇ ਸਰਹੰਦ ਤੋਂ ਪਟਿਆਲੇ ਨੂੰ ਮੁੜ ਜਾਂਗੇ ਫਿਰ। ਸਵੇਰੇ ਸਵੇਰੇ ਬਾਈ ਮੌਸਮ ਬਹੁਤ ਵਧੀਆ ਹੁੰਦਾ, ਮੌਸਮ ਘੈਂਟ ਹੁੰਦਾ ਸਵੇਰੇ। ਪੀਣ ਰੁਕੇ ਸੀਗੇ, ਮੈਂ ਕਿਹਾ ਨਾਲੇ ਟਾਇਰ ਟੂਰ ਦੇਖ ਲੈਂਦੇ ਆ। ਚਾਹ ਪੀਣ ਰੁਕੇ ਸੀ, ਚਾਹ ਤਾਂ ਪੀ ਲਈ, ਨਾਲੇ ਟਾਇਰ ਟੂਰ ਦੇਖ ਲੈਂਦੇ ਆ। ਬਸ ਠੀਕ ਆ। ਮੈਂ ਵੀ ਚਾਹ ਪੀ ਕੇ ਤੁਰ ਪਏ ਸਰਹੰਦ ਤੋਂ ਪਟਿਆਲੇ ਨੂੰ। ਪਟਿਆਲਾ ਇੱਥੋਂ ਹੈਗਾ ਤੀਹ ਕਿਲੋਮੀਟਰ, ਤੀਹ ਬੱਤੀ ਕਿਲੋਮੀਟਰ ਆ। ਸਵੇਰੇ ਸਵੇਰੇ ਦਾ ਤਾਂ ਬਹੁਤ ਵਧੀਆ ਲੱਗਦਾ ਗੱਡੀ ਚਲਾਉਣੀ। ਆਇਆ ਨਾ ਆਪਾਂ ਪਟਿਆਲੇ ਤੋਂ ਪਿੱਛੇ ਆ, ਪਟਿਆਲੇ ਆਪਾਂ ਅੰਦਰ ਜੀ ਲੰਘਣਾ। ਬਾਈਪਾਸ ਦਾ ਵੀਰੇ ਖਾਸਾ ਵੱਧ ਪੈਂਦਾ, ਬਾਈਪਾਸ ਘੱਟੋ ਘੱਟ ਦਸ ਕਿਲੋਮੀਟਰ ਜ਼ਿਆਦਾ ਪੈਂਦਾ ਵਾ, ਅੰਦਰ ਜੀ ਦਸ ਕਿਲੋਮੀਟਰ ਘੱਟ ਪਊਗਾ। ਤਾਂ ਹੀ ਤਾਂ ਪੂਰਾ ਸਾਜਰੇ ਤੁਰੇ ਸੀ ਵੀ ਸਵੇਰੇ ਸਵੇਰੇ ਅੰਦਰ ਜੀ ਲੰਘ ਜਾਂਗੇ ਪਟਿਆਲੇ ਦੇ। ਬਾਕੀ ਹਜੇ ਤਾਂ ਟਾਈਮ ਹੈਗਾ, ਹਜੇ ਤਾਂ ਟਾਈਮ ਬਹੁਤ ਘੱਟ ਆ, ਹਜੇ ਤਾਂ ਛੇ ਵਜੇ ਆ, ਹਜੇ ਤਾਂ ਘੰਟੇ ਦਾ ਟਾਈਮ ਹੈਗਾ, ਘੰਟੇ ਡੇਢ ਘੰਟੇ ਦਾ ਟਾਈਮ ਹੈਗਾ। ਚੱਲ ਠੀਕ ਆ ਵੀਰ, ਅੱਗੇ ਮਿਲਦੇ ਆ ਜਾ ਕੇ ਫਿਰ ਕਿਤੇ। ਲੈ ਵੀ ਫਿਰ ਚਾਹ ਪੀਣ ਰੁਕ ਗਏ, ਟਾਈਮ ਬਹੁਤ ਪਿਆ ਸੀ, ਤਾਂ ਸੱਤ ਵਜੇ ਆ। ਇੱਥੋਂ ਦਸ ਕਿਲੋਮੀਟਰ ਰਹਿ ਗਈ ਫੈਕਟਰੀ, ਦਸ ਕਿਲੋਮੀਟਰ ਦੇ ਗਾਂਹ ਫੈਕਟਰੀ ਆ। ਮੈਂ ਕਿਹਾ ਚੱਲ ਚਾਹ ਪੀ ਲੈਂਦੇ ਹਾਂ, ਹਜੇ ਟਾਈਮ ਬਹੁਤ ਪਿਆ। ਸਵੇਰੇ ਸਵੇਰੇ ਦਾ ਟਾਈਮ ਸੀ। ਆਹ ਢਾਬਾ ਸੀ ਜਿੱਥੇ ਚਾਹ ਪੀਤੀ ਆ। ਚਲੋ ਦੇਖਦੇ ਹਾਂ ਫੈਕਟਰੀ ਜਾ ਕੇ ਕਦ ਕੁ ਗੱਡੀ ਖਾਲੀ ਹੁੰਦੀ ਆ। ਮੈਂ ਵੀ ਖਾਲੀ ਹੋਣ ਲੱਗ ਗਈ, ਮੈਂ ਖਾਲੀ ਹੋਣ ਲੱਗ ਗਈ। ਆ ਵੀ ਹੋ ਗਈ ਖਾਲੀ, ਦੋਨੋਂ ਹੋ ਗਈਆਂ। ਲੈ ਵੀ ਮਿੱਤਰੋ, ਹੋ ਗਈ ਗੱਡੀ ਖਾਲੀ। ਖਾਲੀ ਕਰਕੇ ਫੈਕਟਰੀ ਚੋਂ ਨਿਕਲ ਗਏ, ਪਹੁੰਚ ਪੂੰਝ ਲੈ ਲਈ। ਟਾਈਮ ਹੋ ਗਿਆ ਤਿੰਨ ਵੱਜਣ ਵਾਲੇ ਆ। ਦੇਖਦੇ ਆ ਹੁਣ ਪਟਿਆਲਾ ਬਾਈਪਾਸ ਜਾਈਏ ਜਾਂ ਪਟਿਆਲੇ ਬਾਈਪਾਸ ਦੇ ਬਾਹਰ ਜੀ ਨਿਕਲੀਏ। ਜਾਂ ਤਾਂ ਦੇਖਾਂਗੇ, ਜੇ ਤਾਂ ਨਾ ਨੂੰ ਐਂਟਰੀ ਹੋਈ ਫਿਰ ਅੰਦਰ ਜੀ ਨਿਕਲਾਂਗੇ, ਨਹੀਂ ਫਿਰ ਪਟਿਆਲਾ ਬਾਈਪਾਸ ਜਾਣਾ ਪੈਣਾ। ਬਾਈਪਾਸ ਵੱਡਾ ਬਹੁਤ ਆ।
ਬਾਈਪਾਸ ਵੱਡਾ ਬਹੁਤ ਆ, ਘੁੰਮਣਾ ਬਹੁਤ ਪੈਂਦਾ ਵਾ। ਅੱਠ ਨੌਂ ਕਿਲੋਮੀਟਰ ਦਾ ਫਰਕ ਆ, ਦਸ ਕਿਲੋਮੀਟਰ ਦਾ। ਪੂਰੇ ਕਿਸੇ ਲੋਕਲ ਗੱਡੀ ਵਾਲੇ ਤੋਂ ਪੁੱਛਦੇ ਆ ਵੀ ਨੋ ਐਂਟਰੀ ਹੈਗੀ ਆ ਅੰਦਰ ਜੀ ਲੰਘਣ ਦੀ ਕਿ ਨਹੀਂ ਹੈਗੀ। ਜੇ ਨਾ ਹੋਈ ਫਿਰ ਅੰਦਰ ਜੀ ਨਿਕਲਾਂਗੇ। ਚਲੋ ਠੀਕ ਆ, ਬਾਕੀ ਹੁਣ ਚਾਹ ਚੂਹ ਪੀਣ ਰੁਕਦੇ ਆ, ਚਾਹ ਚੂਹ ਪੀ ਕੇ ਫਿਰ ਜਾਂਦੇ ਆ। ਲੈ ਬਈ, ਨੈਸ਼ਨਲ ਹਾਈਵੇ ਤੇ ਚੜ੍ਹ ਚੁੱਕੇ ਆ, ਖੰਨੇ ਤੋਂ ਪਿੱਛੇ ਗੋਬਿੰਦਗੜ੍ਹ ਪਾਰ ਕਰ ਗਏ। ਤੀਹ ਕੁ ਕਿਲੋਮੀਟਰ ਪਿੱਛੇ ਆ ਸਾਹਨੇਵਾਲ ਤੋਂ। ਹੋਰ ਯਾਰ ਥੱਕੇ ਪਏ ਆ, ਗਰਮੀ ਬਹੁਤ ਆ। ਗਰਮੀ ਦੇ ਵਿੱਚ ਬਾਈ ਗੱਡੀ ਚਲਾਉਣੀ ਬਹੁਤ ਔਖੀ ਆ। ਗਰਮੀ ਬਹੁਤ ਆ, ਗਰਮੀ ਨੇ ਵੱਟ ਕੱਢੇ ਪਏ ਆ। ਚਲੋ ਵਧੀਆ ਲੱਗਿਆ ਵੀਰ ਬਲੌਗ, ਲਾਈਕ ਐਂਡ ਸ਼ੇਅਰ ਕਰ ਦਿਓ। ਡਰਾਈਵਰ ਵੀਰਾਂ ਨੂੰ ਸਪੋਰਟ ਕਰੋ ਯਾਰ ਦੱਬ ਕੇ। ਠੀਕ ਆ, ਓਕੇ ਬਾਏ।